ਹਾਂਜੀ।
ਸਭੈ ਘਟ ਰਾਮੁ ਬੋਲੈ, ਰਾਮਾ ਬੋਲੈ, ਰਾਮ ਬਿਨਾ ਕੋ ਬੋਲੈ ਰੇ। ਰਹਾਉ।
ਰਾਮ ਲੈ ਲਿਆ ਪਹਿਲਾਂ, ਦੇਵਕੀ ਲੈ ਲਈ, ਸਾਰੇ ਲੈ ਲਏ, ਪਾਂਡਵਾਂ ਦਾ ਲੈ ਲਿਆ, ਕੌਰਵਾਂ, ਦ੍ਰੋਪਦੀ ਲੈ ਲਈ, ਹੁਣ ਰਾਮ ਲੈ ਲਿਆ। ਮਹਾਭਾਰਤ ਰਮਾਇਣ ਦੋਏ ਇਕੱਠੇ ਕਰ ਲਏ। ਸਭੈ ਘਟ ਰਾਮੁ ਬੋਲੈ,
ਰਾਮਾ ਬੋਲੈ।
ਵਿਚਾਰਲੇ ਸ਼ਬਦ ਦੇ ਵਿੱਚ ਦੋਏ ਇਕੱਠੇ ਨੇ, ਇਹਦੇ ਵਿੱਚ ਪਿਓਰ ਹੈ ਰਾਮਚੰਦਰ ਵਾਲਾ। ਸਭੈ ਘਟ ਰਾਮੁ ਬੋਲੈ, ਸਾਰਿਆਂ 'ਚ ਰਾਮ ਦਾ ਸਾਰਿਆਂ 'ਚ ਬੋਲਦਾ।
ਰਾਮਾ ਬੋਲੇ। ਰਾਮਾ ਬੋਲੈ।
ਤੁਹਾਡੇ ਵਾਲਾ ਰਾਮ ਕਿਉਂ ਨਹੀਂ ਬੋਲਦਾ ਸਾਰਿਆਂ 'ਚ? ਅਸਲ 'ਚ ਜਾਂ ਕਹੋ ਰਾਮ ਸਭ ਦੇ ਅੰਦਰ ਹੈ ਨਹੀਂ, ਰਾਮ ਵੀ ਸਭ ਦੇ ਅੰਦਰ ਹੈ। ਸਭੈ ਘਟ ਰਾਮੁ ਬੋਲੈ,
ਰਾਮਾ ਬੋਲੈ।
ਜੋ ਰਾਮ ਬੋਲਦਾ ਤਾਂ ਹੀ ਤਾਂ ਰਾਮਾ ਬੋਲਦਾ। ਰਾਮਾ ਦਾ ਮਨ ਹੈ। ਸਭੈ ਘਟ ਰਾਮੁ ਬੋਲੈ,
ਰਾਮਾ ਬੋਲੈ।
ਬਾਹਰ ਰਾਮਾ ਬੋਲਦਾ, ਅੰਦਰ ਰਾਮ ਬੋਲਦਾ। ਜੋ ਸਾਨੂੰ ਕੰਨਾਂ ਨਾਲ ਸੁਣਦਾ ਰਾਮਾ ਬੋਲਦਾ, ਘਟ ਦੇ ਵਿੱਚ ਅੰਦਰ ਰਾਮ ਬੋਲਦਾ। ਸਭੈ ਘਟ ਰਾਮੁ ਬੋਲੈ,
ਰਾਮਾ ਬੋਲੈ।
ਰਾਮਾ ਉਹ ਹੈ ਜਿਹੜਾ ਉਹੀ ਬਲ ਗੱਲ ਕਰੇ। ਰਾਮਾ ਤਾਂ ਤਾਂ ਹੀ ਹੈ ਜੋ ਰਾਮ ਬੋਲੇ ਉਹੀ ਬੋਲੇ, ਜੇ ਤਾਂ ਰਾਮਾ ਹੈ। ਹਾਂਜੀ।
ਰਾਮ ਬਿਨਾ ਕੋ ਬੋਲੈ ਰੇ।
ਯਾ ਦੱਸੋ ਰਾਮ ਬਿਨਾਂ ਕੌਣ ਬੋਲਦਾ ਫਿਰ ਅੰਦਰ ਤੇਰੇ? ਪੰਡਤ ਨੂੰ ਕਿਹਾ। ਜਾਂ ਫਿਰ ਤੁਸੀਂ ਦੱਸ ਦਿਓ ਅੰਦਰ ਕੌਣ ਬੋਲਦਾ ਰਾਮ ਤੇ ਬਿਨਾਂ? ਹੋਰ ਕਿਸੇ ਦਾ ਨਾਮ ਲੈ ਲਓ, ਕੋਈ ਰਹੀਮ ਬੋਲਦਾ ਜਾਂ ਕੋਈ ਸਾਈਂ ਬੋਲਦਾ, ਹੋਰ ਦਾ ਨਾਮ ਲਓ। ਹੋਰ ਦਾ ਹੁਣ ਨਾਂ ਕਿਹਦਾ ਲੈਣ? ਕ੍ਰਿਸ਼ਨ ਤਾਂ ਬੋਲਦਾ ਹੈ ਨਹੀਂ ਅੰਦਰ, ਕੋਈ ਵੀ ਨਹੀਂ ਮੰਨਦਾ। ਕ੍ਰਿਸ਼ਨ ਤਾਂ ਰਾਮਾ ਹੈ, ਬਾਹਰ ਬੋਲਦਾ। ਉਹਦਾ ਬਾਹਰ ਬੋਲਦਾ ਕ੍ਰਿਸ਼ਨ, ਉਹਨੂੰ ਰਾਮਾ ਕਿਹਾ ਹੋਇਆ। ਹਾਂਜੀ।
ਰਹਾਉ।
ਹਾਂ,
ਏਕਲ ਮਾਟੀ ਕੁੰਜਰ ਚੀਟੀ, ਭਾਜਨ ਹੈ ਬਹੁ ਨਾਨਾ ਰੇ।
ਇੱਕ ਰਾਮ ਦੀ ਬੇਣ ਹੈ ਤੇ ਕ੍ਰਿਸ਼ਨ ਦੀ ਬਾਂਸੁਰੀ ਹੈ। ਰਾਮ ਬੇਣ ਵਜਾਉਂਦਾ, ਉਹਦੀ ਬੇਣ ਸੁਣ ਕੇ ਬਾਂਸਰੀ ਦੇ ਵਿੱਚ ਜਿਹੜੀ ਆਵਾਜ਼ ਦਿੰਦਾ ਸਾਨੂੰ, ਉਹ ਰਾਮਾ ਬੋਲਦਾ। ਰਾਮ ਦੀ ਬੇਣ ਕ੍ਰਿਸ਼ਨ ਨੂੰ ਸੁਣਦੀ ਹੈ, ਰਾਮੇ ਨੂੰ ਸੁਣਦੀ ਹੈ। ਕ੍ਰਿਸ਼ਨ ਛੱਡੋ ਤੁਸੀਂ, ਰਾਮ ਦੀ ਬੇਣ ਰਾਮੇ ਨੂੰ ਤਾਂ ਸੁਣਦੀ ਹੈ ਅੰਦਰ ਵਾਲੀ ਗੱਲ, ਤੇ ਉਹ ਫਿਰ ਬਾਂਸਰੀ ਦੇ ਵਿੱਚ ਦੀ ਸਾਨੂੰ ਸੁਣਾ ਰਿਹਾ ਬੋਲ ਕੇ, ਮੂੰਹ ਨਾਲ ਬੋਲ ਕੇ, ਕਿਉਂਕਿ ਉਹ ਬੇਣ ਹੈ, ਬਾਂਸਰੀ ਹੈ।
ਬਾਂਸਰੀ ਬਾਂਸ ਦੀ ਹੁੰਦੀ ਹੈ, ਬਾਂਸ ਦੇ ਵਿੱਚ ਥੋੜ੍ਹਾ ਜਿਹਾ ਨੁਕਸ ਵੀ ਹੁੰਦਾ, ਅਸਰ ਪੈਂਦਾ ਵੀ ਹੈ, ਨਹੀਂ ਵੀ ਪੈਂਦਾ। ਬਾਂਸ ਵਜਾਈਏ ਫੂਕ, ਫੂਕ ਮਾਰਦਾ ਨਾ ਬਾਂਸ 'ਚ, ਆ ਫੂਕ ਨਾਲ ਜਿਹੜੀ ਆਵਾਜ਼ ਹੈ ਬਾਂਸ ਦੀ ਹੈ, ਬਾਂਸੁਰੀ ਦੀ ਹੈ। ਹਾਂਜੀ।
ਏਕਲ ਮਾਟੀ ਕੁੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ।
ਏਕਲ ਮਾਟੀ ਕੁੰਚਰ ਚਿੰਟੀ, ਮਿੱਟੀ ਇੱਕੋ ਹੀ ਲਾਈ ਹੋਈ ਹੈ ਸਾਰੇ ਸਰੀਰਾਂ ਨੂੰ, ਚੀਂਟੀ ਤੇ ਲੈ ਕੇ ਕੁੰਚਰ ਹਾਥੀ ਤੱਕ, ਕੀੜੀ ਤੇ ਲੈ ਕੇ ਚੀਂਟੀ ਤੇ ਲੈ ਕੇ ਹਾਥੀ ਤੱਕ ਦੇ ਜਿੰਨੇ ਵੀ ਜੀਵ ਨੇ, ਮਿੱਟੀ ਤੇ ਇੱਕੋ ਲੱਗੀ ਹੋਈ ਹੈ ਸਾਰਿਆਂ ਨੂੰ। ਏਕਲ ਮਾਟੀ ਕੁੰਜਰ ਚਿੰਟੀ
ਕੁੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ।
ਪਾਂਜਨ ਹੈ ਬਹੁ ਨਾਨਾ ਨੇ, ਖੁਰਾਕ ਅੱਡੋ ਅੱਡ ਹੈ ਸਾਰਿਆਂ ਦੀ।
ਭਾਜਨ ਭਾਂਜਨ ਹੈ ਬਹੁ ਨਾਨਾ।
ਭਾਂਜਨ ਖਾਣ ਵਾਲਾ ਜਿਹੜਾ ਹੈਗਾ ਨਾ ਖੁਰਾਕ, ਖੁਰਾਕ ਇੱਕ ਨਹੀਂ ਸਾਰਿਆਂ ਦੀ, ਖੁਰਾਕ ਇੱਕ ਨਹੀਂ ਹੈਗੀ। ਮਿੱਟੀ ਇੱਕ ਹੈ, ਭਾਵੇਂ ਮਿੱਟੀ ਭਾਵੇਂ ਇੱਕ ਹੈ, ਪਰ ਖੁਰਾਕ ਅੱਡ ਅੱਡ ਹੈ ਸਾਰਿਆਂ ਦੀ। ਖੁਰਾਕ ਨਹੀਂ ਇੱਕ ਹੈਗੀ ਸਾਰਿਆਂ ਦੀ। ਜੇ ਮਿੱਟੀ ਇੱਕ ਹੈ ਤਾਂ ਖੁਰਾਕ ਇੱਕੋ ਹੀ ਚਾਹੀਦੀ ਹੈ।
ਅਥਾ
ਖਾਣ ਵਾਲੀ ਚੀਜ਼ ਵੱਖਰੀ ਵੱਖਰੀ ਹੈ, ਪੀਣ ਵਾਲਾ ਪਾਣੀ ਇੱਕੋ ਹੀ ਹੈ। ਕਈ ਜਾਨਵਰ ਪਾਣੀ ਵੀ ਨਹੀਂ ਪੀਂਦੇ, ਬਹੁਤ ਸਾਰੇ ਜਾਨਵਰ ਨੇ ਪਾਣੀ ਨਹੀਂ ਪੀਂਦੇ। ਸੁਸਰੀ ਪਾਣੀ ਨਹੀਂ ਪੀਂਦੀ, ਢੋਰਾ ਪਾਣੀ ਨਹੀਂ ਪੀਂਦਾ, ਅੱਕ ਟਿੱਡਾ ਪਾਣੀ ਨਹੀਂ ਪੀਂਦਾ। ਇਹ ਜਿਹੜੇ ਉੜਨ ਵਾਲੇ ਜਾਨਵਰ ਨੇ, ਮੱਛਰ ਬਹੁਤ ਹੈ, ਲਾਈਟ 'ਤੇ ਆ ਜਾਂਦੇ, ਪਾਣੀ ਨਹੀਂ ਪੀਂਦੇ। ਸਾਰੇ ਜਾਨਵਰ ਨਹੀਂ ਪਾਣੀ ਪੀਂਦੇ, ਹਵਾ 'ਚੋਂ ਹੀ ਪਾਣੀ ਪੂਰਾ ਕਰ ਲੈਂਦੇ ਨੇ ਸਾਰੇ। ਪਾਣੀ ਉਹਨਾਂ 'ਚ ਹੁੰਦਾ ਹੈ, ਠੀਕ ਹੈ, ਪਰ ਹਵਾ ਦੇ ਵਿੱਚੋਂ ਹੀ ਪੂਰਾ ਹੋ ਜਾਂਦਾ ਉਹਨਾਂ ਦਾ ਪਾਣੀ। ਤਾਂ ਹੀ ਤਾਂ ਜਦ ਪਾਣੀ ਹਵਾ 'ਚ ਘੱਟ ਜਾਂਦਾ, ਮੱਛਰ ਮਰ ਜਾਂਦਾ। ਲੋ ਚੱਲਦੀ ਹੈ ਨਾ, ਮੱਛਰ ਮਰ ਜਾਂਦਾ। ਮੱਛਰ ਪਾਣੀ 'ਤੇ ਬਹਿੰਦਾ ਜ਼ਰੂਰ ਹੈ, ਪਾਣੀ ਪੀਂਦਾ ਨਹੀਂ ਹੈ ਮੱਛਰ। ਮੱਖੀ ਪਾਣੀ ਪੀਂਦੀ ਨਹੀਂ ਹੈਗੀ, ਪਾਣੀ ਨਹੀਂ ਪੀਂਦੀ ਮੱਖੀ। ਹਾਂ, ਤੁਸੀਂ ਮੱਖੀਆਂ ਪਾਣੀ ਨਹੀਂ ਪੀਂਦੀਆਂ ਦੇਖੀਆਂ ਹੋਣੀਆਂ। ਹਾਂ, ਚੀਜ਼ ਐਸੀ ਖਾਂਦੀ ਹੈ ਜਿਹ 'ਚ ਪਾਣੀ ਆਲਰੇਡੀ ਹੁੰਦਾ, ਉਹਦੀ ਖੁਰਾਕ ਐਸੀ ਹੈ।
ਰਾਮ ਬਿਨਾ ਕੋ ਬੋਲੇ ਰੇ ਰਹਾਉ। ਰਹਾਉ।
ਰਾਮ ਬਿਨਾ ਕੋ ਬੋਲੇ ਰੇ।
ਭਾਂਜਨ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ।
ਅਸਥਾਵਰ ਜੰਗਮ ਕੀਟ ਪਤੰਗਮ, ਤਿੰਨ ਸ਼੍ਰੇਣੀਆਂ ਨੇ ਨਾ ਚਾਰ। ਅਸਥਾਵਰ
ਜੰਗਮ ਪਸ਼ੂ ਪੰਛੀ ਅਸਥਾਵਰ
ਜੰਗਮ ਕੀਟ ਪਤੰਗਮ, ਪਸ਼ੂ ਪੰਛੀ ਬਿਰਖ ਅਸਥਾਵਰ, ਤਿੰਨੇ ਸ਼੍ਰੇਣੀਆਂ ਨੇ।
ਅਸਥਾਵਰ।
ਅਸਥਾਵਰ ਜਿਹੜਾ ਲਫ਼ਜ਼ ਹੈ ਉਹਨੂੰ ਕਹਿੰਦੇ ਨੇ ਜਿਹੜਾ ਇੱਕ ਥਾਂ ਖੜਾ ਹੋਵੇ, ਜਿਵੇਂ ਦਰਖਤ ਨੇ ਇੱਕ ਥਾਂ ਖੜੇ ਨੇ, ਕੀੜੇ ਨੇ ਜ਼ਮੀਨ ਤੇ ਤੁਰਦੇ ਨੇ, ਪਤੰਗੇ ਆਕਾਸ਼ 'ਚ ਉੱਡਦੇ ਨੇ, ਤੁਰਦੇ ਵੀ ਨੇ ਉੱਡਦੇ ਵੀ ਨੇ, ਕਈ ਉੜਨ ਵਾਲੇ ਨੇ, ਉਹਨੂੰ ਪਤੰਗ ਕਹਿੰਦੇ, ਜਿਹਦੇ ਖੰਭ ਨੇ ਉਹਨੂੰ ਪਤੰਗਾ ਹੈ। ਪੰਛੀ ਨੇ ਵਿੱਚੇ ਆ ਜਾਂਦੇ ਨੇ ਉਹਨਾਂ ਦੇ। ਅਸਥਾਵਰ
ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ।
ਜੰਗਮ ਕੀਟ ਪਤੰਗਮ, ਕੀਟ ਪਤੰਗੇ ਨਾਲੇ ਰਲ ਜਾਂਦੇ ਨੇ। ਜੰਗਮ ਇੱਥੇ ਹੋਰ ਤਰ੍ਹਾਂ ਦੇ ਲਏ ਨੇ, ਜਿਵੇਂ ਬਗੈਰ ਪੈਰਾਂ ਤੇ ਚੱਲਣ ਵਾਲੇ ਜਾਨਵਰ ਨੇ ਕੁਛ, ਜਿਵੇਂ ਸੱਪ ਹੈ, ਮੱਛੀ ਹੈ, ਚੱਲਦੀ ਹੈ ਨਾ ਪਾਣੀ ਦੇ ਵਿੱਚ, ਕੋਈ ਪੈਰ ਨਹੀਂ,
ਉਹ ਜੰਗਮ ਨੇ।
ਉਹ ਜੰਗਮਾਂ ਦੇ ਵਿੱਚ ਨੇ।
ਕੀਟ ਪਤੰਗਮ,
ਕੀਟੇ ਉਹ ਨੇ ਜਿਨ੍ਹਾਂ ਦੇ ਪੈਰ ਨੇ,
ਪਤੰਗਮ
ਪਤੰਗੇ ਉਹ ਨੇ ਜਿਹੜੇ ਹਵਾ 'ਚ ਉੱਡਦੇ ਨੇ, ਖੰਭ ਨੇ।
ਖੰਭ ਨੇ ਜਿਹਨਾਂ। ਘਟ ਘਟ ਰਾਮ ਸਮਾਨਾ ਰੇ।
ਅਸਥਾਵਰ ਉਹ ਨੇ ਜਿਹੜੇ ਬਿਰਛ ਨੇ, ਦਰਖਤ ਨੇ, ਖੜੇ ਨੇ। ਚਾਰ ਸ਼੍ਰੇਣੀਆਂ ਨੇ ਇੱਥੇ, ਉੱਥੇ ਤਿੰਨ ਸ਼੍ਰੇਣੀਆਂ ਨੇ। ਹਾਂ,
ਘਟ ਘਟ ਰਾਮ ਸਮਾਨਾ ਰੇ।
ਘਟ ਘਟ ਰਾਮ ਸਮਾਨਾ, ਸਾਰਿਆਂ ਦੇ ਵਿੱਚ ਹੀ ਰਾਮ ਹੈ ਸਮਾਇਆ ਹੋਇਆ, ਸਾਰਿਆਂ ਦੇ ਵਿੱਚ ਮੂਲ ਜਿਹੜਾ ਹੈਗਾ ਰਾਮ ਸਾਰਿਆਂ ਦੇ ਵਿੱਚ ਹੀ ਹੈ। ਉਹ ਰਾਮ ਦੀਆਂ ਜੂਨਾਂ ਲਈਆਂ ਹੋਈਆਂ ਨੇ ਸਾਰੀਆਂ, ਰਾਮ ਨੇ ਜੂਨਾਂ ਭੋਗਦਾ ਰਾਮ,
ਘਟ ਘਟ ਰਾਮ ਸਮਾਨਾ ਰੇ।
ਸਾਰਿਆਂ 'ਚ ਰਾਮ ਹੈ। ਫਿਰ ਰਾਮ ਤਾਂ ਸਾਰੀਆਂ ਜੂਨਾਂ 'ਚ ਹੀ ਹੈ। ਉਹ ਰਾਮ ਕਾਹਤੇ ਛੱਡਤਾ ਤੁਸੀਂ ਜਿਹੜਾ ਦੂਈਆਂ ਜੂਨਾਂ 'ਚ?
ਸਭੇ ਘਟ ਰਾਮ ਬੋਲੇ ਸਟਾਰਟ ਹੱਥ ਹੋਈ ਹੈ।
ਸ੍ਰੇਸ਼ਟ ਰਾਮ ਕਿਵੇਂ ਹੋ ਗਿਆ? ਉਹ ਤਾਂ ਸਾਰਿਆਂ 'ਚ ਕੀਟ ਪਤੰਗ ਦੇ ਵਿੱਚ ਵੀ ਰਾਮ ਹੈ। ਸ੍ਰੇਸ਼ਟ ਕੀ ਹੈ? ਰਾਮ ਥੱਲੇ ਗਿਰ ਗਿਆ, ਰਾਜਾ ਰਾਮ ਤੋਂ ਰਾਜ ਗਵਾ ਬੈਠਿਆ। ਜਦ ਰਾਜ ਗਵਾ ਲਿਆ, ਕੱਲਾ ਰਾਜਾ ਰਾਮ ਤੋਂ ਰਾਮ ਹੋ ਗਿਆ ਨਾ, ਫਿਰ ਜੂਨਾਂ 'ਚ ਪਿਆ ਕਿ ਫਿਰ ਚੁਰਾਸੀ ਲੱਖ ਜੂਨ ਭੁਗਤਣੀ ਪੈ ਗਈ। ਅਵਿਨਾਸ਼ੀ ਰਾਜ ਗਵਾਇਆ ਇਹ, ਰਾਮ ਹੋ ਗਿਆ। ਫਿਰ ਘੱਟ ਇਹ ਅਸਥਾਵਰ ਜੰਗਮ ਕੀਟ ਪਤੰਗਮ, ਇਹਨਾਂ 'ਚ ਇਹ ਜੂਨਾਂ ਭੁਗਤਣੀਆਂ ਪੈ ਗਈਆਂ ਰਾਮ ਨੂੰ।
ਘਟ ਕੀਟ ਪਤੰਗਮ ਰਾਮ ਨੂੰ, ਜਿਹੜਾ ਸਭੇ ਘਟ ਬੋਲਦਾ।
ਜਿਹੜਾ ਸਭੇ ਘਟ ਬੋਲਦਾ, ਰਾਜਾ ਰਾਮ ਦਾ ਕੋਰਸ ਹੈ ਇਹ। ਜੂਨਾਂ ਭੁਗਤ ਕੇ ਆ ਕੇ ਜੇ ਤਾਂ ਆ ਗਿਆ ਮਨੁੱਖਾ ਜਨਮ ਵਿੱਚ ਪੈ ਗਿਆ ਰਾਹ ਗੁਰਮਤਿ ਦੇ, ਫਿਰ ਤਾਂ ਰਾਜ ਮਿਲ ਜੂ, ਨਹੀਂ ਦੂਆ ਗੇੜਾ ਫੇਰ ਲੱਗ ਜੂ ਫਿਰ ਜਾ। ਠੀਕ ਕਿਹਾ ਸੀ ਉਹਨਾਂ ਨੇ, ਰਾਮ ਉਹਦਾ ਵਿਰੋਧ ਕਰਦਾ ਵੇਦ ਦਾ, ਇਹਨਾਂ ਵਾਲਾ ਰਾਮ ਵਿਰੋਧ ਕਰੂਗਾ ਵੇਦ ਦਾ, ਉਹ ਰਾਵਣ ਦਾ ਵਿਰੋਧ। ਇਹ ਤਾਂ ਅਸਲ 'ਚ ਵੇਦ ਪੜ੍ਹਨ ਵਾਲੇ ਨੂੰ ਤਾਂ ਰਾਵਣ ਮੰਨਦੇ ਨੇ, ਇਹ ਰਾਖਸ਼ ਮੰਨਦੇ ਨੇ। ਇਹ ਜਿਹੜਾ ਸਿੱਧੇ ਰਸਤੇ ਜਾਣ ਵਾਲਾ ਉਹ ਰਾਖਸ਼ ਹੈ ਇਹਨਾਂ ਵਾਸਤੇ, ਪੁੱਠੇ ਪਾਸੇ ਵਾਲੇ ਇਹਨਾਂ ਦੇ ਦੇਵਤੇ ਨੇ। ਮੂਰਤੀ ਪੂਜਾ ਵਾਲੇ ਸਾਰੇ ਦੇਵਤੇ ਨੇ, ਵਿਅਕਤੀ ਪੂਜਾ ਵਾਲੇ ਸਾਰੇ ਦੇਵਤੇ ਨੇ, ਸ਼ਕਤੀ ਪੂਜਾ ਵਾਲੇ ਰਾਖਸ਼ ਨੇ ਇਹਨਾਂ ਦੇ ਮੰਨੇ ਹੋਏ, ਕਿਉਂਕਿ ਇਹਨਾਂ ਦੇ ਵਿਅਕਤੀ ਨੂੰ ਉਹ ਨਹੀਂ ਮੰਨਦੇ ਪਰਮੇਸ਼ਰ। ਜਿਹੜੇ ਇਹਨਾਂ ਨੇ ਸਰਟੀਫਾਈ ਕਰਤੇ ਵੀ ਇਹ ਵਿਅਕਤੀ ਨੂੰ ਤੁਸੀਂ ਭਗਵਾਨ ਮੰਨੋ, ਕਹਿੰਦੇ ਨੇ ਨਹੀਂ ਮੰਨਦੇ ਅਸੀਂ, ਉਹ ਤਾਂ ਰਾਖਸ਼ ਨੇ। ਇਹਨਾਂ ਨਾਲ ਮਤਭੇਦ ਨੇ ਤਾਂ ਰਾਖਸ਼ ਨੇ, ਵਰਨਾ ਉਹ ਰਾਖਸ਼ ਨਹੀਂ ਹਨ। ਰਾਖਸ਼ ਇਹ ਖੁਦ ਨੇ, ਰਾਖਸ਼ ਇਹ ਖੁਦ ਨੇ। ਇਹ ਤਾਂ ਬੰਦੇ ਨੂੰ ਮੰਨਦੇ ਨੇ। ਚੌਵੀ ਅਵਤਾਰ ਨੇ ਇਹਨਾਂ ਦੇ ਮੰਨੇ। ਦਸਮ ਪਾਤਸ਼ਾਹ ਨੇ ਚੌਵੀਆਂ ਦਸ ਰੱਖ ਲਏ, ਚੌਦਾਂ ਕੱਟਤੇ ਇਹਨਾਂ ਨੇ। ਇਹ ਹੁਣ ਜੇ ਵੋਟਾਂ ਪੈਣ ਲੱਗਣ, ਚੌਦਾਂ ਵੋਟਾਂ ਇਹਨਾਂ ਦੀਆਂ ਨੇ, ਇਹਨਾਂ ਨੇ ਆਪਣੀਆਂ ਚੌਦਾਂ ਬਣਾ ਲਈਆਂ, ਦੋਆਂ ਦੀਆਂ ਦਸ ਰਹਿ ਗਈਆਂ। ਜੇ ਵੋਟਾਂ ਪੈਣ ਇਹ ਜਿੱਤੇ ਪਏ ਨੇ, ਇਹ ਤਾਂ ਹਾਰ ਸਕਦੇ ਹੀ ਨਹੀਂ। ਚੌਦਾਂ ਇਹਨਾਂ ਨੇ ਚੌਦਾਂ ਡੁਪਲੀਕੇਟ ਬਣਾਏ ਨੇ, ਜੇ ਦਸੇ ਇੱਕ ਪਾਸੇ ਰਹਿਣ ਤਾਂ ਵੀ ਚੌਦਾਂ ਜਿੱਤੇ ਹੋਏ ਨੇ। ਐਂ ਜਿੱਤਦੇ ਰਹਿੰਦੇ ਨੇ ਹਰ ਵਕਤ। ਝੂਠਿਆਂ ਦੀ ਫੌਜ ਜ਼ਿਆਦਾ, ਸੱਚਿਆਂ ਦੀ ਥੋੜ੍ਹੀ ਹੈ। ਸੱਚਿਆਰਿਆਂ ਦੀ ਫੌਜ ਥੋੜ੍ਹੀ ਹੈ, ਕੂੜਿਆਰਿਆਂ ਦੀ ਜ਼ਿਆਦਾ। ਕਿ ਕੂੜ ਰਾਜਾ ਕੂੜ ਪਰਜਾ,
ਕੂੜ ਸਭ ਸੰਸਾਰ,
ਸੰਸਾਰੇ ਕੂੜ ਨਾ ਭਰਿਆ ਹੋਇਆ। ਸੰਸਾਰੇ ਕੂੜੇ ਦਾ ਬਣਿਆ ਹੋਇਆ, ਕੂੜੇ ਦਾ, ਇਹ ਬਣਿਆ ਹੀ ਕੂੜੇ ਦਾ ਹੋਇਆ। ਸੱਚਖੰਡ ਦਾ ਜਿੰਨਾ ਕੂੜਾ ਦੀ ਇੱਥੇ ਸੁੱਟਿਆ ਹੋਇਆ, ਜਿਵੇਂ ਸ਼ਹਿਰ ਦਾ ਕੂੜਾ ਨਹੀਂ ਸੁੱਟਦੇ ਚੱਕ ਕੇ ਕਿੱਥੋਂ, ਸ਼ਹਿਰ ਦਾ ਕੂੜਾ ਕਰਕਟ ਗੰਦ ਸੁੱਟਦੇ ਨਹੀਂ, ਉਹਦੇ ਕੂੜਾ ਹੈ ਸੱਚਖੰਡ ਦਾ। ਇਹ ਝੂਠ ਖੰਡ, ਝੂਠ ਖੰਡ ਸੱਚਖੰਡ ਦਾ ਕੂੜਾ ਹੈ। ਇਸ ਕਰਕੇ ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਸਮਾਨਾ।
ਬਿਸਤਰਾ ਹੈ ਸਮਾਇ।
ਏਕਲ ਚਿੰਤਾ ਰਾਖ ਅਨੰਤਾ, ਔਰ ਤਜੋ ਸਭ ਆਸਾ ਰੇ।
ਏਕਲ ਚਿੰਤਾ
ਰਾਖ ਅਨੰਤਾ,
ਰਾਖ ਅਨੰਤਾ, ਇੱਕ ਹੋ ਕੇ ਇੱਕ ਦੀ ਇੱਕ ਹੋਣ ਦੀ ਚਿੰਤਾ ਕਰ। ਏਕਲ ਇੱਕੋ ਹੀ ਹੈ ਸਭ,
ਚਿੰਤ ਰਾਖੋ ਅਨੰਤਾ।
ਅਨੰਤ ਤੱਕ ਇਹ ਮੰਨ ਕੇ ਚੱਲ ਸਭੈ ਘਟ ਰਾਮ ਬੋਲੇ। ਇੱਕੋ ਹੀ ਹੈ, ਦੂਆ ਹੈ ਨਹੀਂ, ਦੂਆ ਹੈ ਹੀ ਨਹੀਂ ਕਿਤੇ, ਸਭ ਚ ਰਾਮ ਹੈ। ਜਿੱਦਣ ਤੁਸੀਂ ਦੂਆ ਮੰਨ ਲਿਆ, ਜਿੰਨਾ ਚਿਰ ਦੂਆ ਮੰਨ ਲਿਆ ਓਨਾ ਚਿਰ ਦੁਬਿਧਾ, ਓਨਾ ਚਿਰ ਇੱਥੇ ਹੀ ਰਹਿਣਾ ਪਊਗਾ ਸੰਸਾਰ 'ਚ।
ਜੇ ਏਕਲ ਚਿੰਤਾ ਰਾਖ ਅਨੰਤਾ, ਅਨੰਤ ਤੱਕ, ਅਨੰਤ ਕਾਲ ਤੱਕ ਇਹੀ ਚਿੰਤਾ ਰੱਖ ਕਿ ਦੂਆ ਕੋਈ ਹੈ ਹੀ ਨਹੀਂ।
ਔਰ ਤਜੋ ਸਭ ਆਸਾ ਰੇ।
ਹੋ ਔਰ ਤਜੋ ਸਭ ਆਸਾ ਰੇ, ਦੂਜਾ ਹੈ ਹੀ ਨਹੀਂ ਕੋਈ, ਸਭ ਇੱਕੋ ਹੀ ਹੈ। ਜਿੱਥੇ ਦੂਆ ਆ ਗਿਆ ਨਾ, ਉੱਥੇ ਦੁਬਿਧਾ ਆ ਗਈ। ਦੁਬਿਧਾ ਵਿਆਪੈ ਰੋਗ, ਦੁਬਿਧਾ ਵਿੱਚ ਕਾਮ ਕ੍ਰੋਧ ਲੋਭ ਹੰਕਾਰ, ਦੁਸ਼ਮਣ ਫੇਰ ਆ ਵਿਚਾਲੇ ਆ ਵੜਨਗੇ ਵਿਚਾਲੇ। ਜਾਂ ਦੋ ਹੋ ਗਏ ਪਾਰਟੀਆਂ, ਦੋ ਹੋ ਗਈਆਂ ਵਿਚਾਲੇ, ਉਹ ਆ ਖੜਦੇ ਨੇ। ਦੁਸ਼ਮਣ ਉਦੋਂ ਆਉਣਗੇ ਜਾਂ ਘਰ 'ਚ ਫੁੱਟ ਪਊ। ਜਾਂ ਤੁਹਾਡੇ ਘਰ 'ਚ ਫੁੱਟ ਪੈ ਗਈ, ਤੁਹਾਡੇ ਦੁਸ਼ਮਣਾਂ ਨੇ ਜਦੇ ਵਿਚਾਲੇ ਆ ਵੜਨਾ। ਇਸ ਕਰਕੇ ਏਕਤਾ ਦੀ ਚਿੰਤਾ ਰੱਖੋ ਘਰ ਦੇ ਵਿੱਚ, ਦੁਬਿਧਾ ਆਵੇ ਹੀ ਨਾ। ਚਿੰਤਾ ਦੇ ਬਿਨਾਂ ਏਕਤਾ ਰਹਿਣੀ ਨਹੀਂ ਹੈ। ਘਰਾਂ 'ਚ ਘਰਾਂ 'ਚ ਏਕਤਾ ਕਿਉਂ ਨਹੀਂ? ਏਕਤਾ ਦੀ ਚਿੰਤਾ ਹੀ ਨਹੀਂ ਕਿਸੇ ਨੂੰ। ਜਿਹੜੇ ਘਰ ਦੇ ਵਿੱਚ ਏਕਤਾ ਦੀ ਚਿੰਤਾ, ਉੱਥੇ ਏਕਤਾ ਰਹੂਗੀ। ਜਿੱਥੇ ਏਕਤਾ ਦੀ ਚਿੰਤਾ ਨਹੀਂ, ਏਕਤਾ ਰਹਿ ਨਹੀਂ ਸਕਦੀ। ਜਿਹੜੀ ਗੱਲ ਦੀ ਚਿੰਤਾ ਹੀ ਨਹੀਂ ਸਾਨੂੰ, ਉੱਥੇ ਸਾਡਾ ਧਿਆਨ ਹੀ ਨਹੀਂ ਹੁੰਦਾ। ਚਿੰਤਾ ਰਹਿੰਦੀ ਹੈ ਵੀ ਦੁੱਧ ਨਾ ਖਰਾਬ ਹੋ ਜਾਏ, ਗਰਮੀ ਦਾ ਮੌਸਮ ਹੈ, ਧਿਆਨ ਰੱਖਦੇ ਹਾਂ। ਜਿਹੜੀ ਚੀਜ਼ ਆਪਾਂ ਖਰਾਬ ਜੇ ਧਿਆਨ ਨਾ ਰੱਖੀਏ ਖਰਾਬ ਹੋ ਜੂ।
ਪ੍ਰਣਵੈ ਨਾਮਾ ਭਏ ਨਿਹਕਾਮਾ, ਕੋ ਠਾਕਰ ਕੋ ਦਾਸਾ ਰੇ।
ਪ੍ਰਣਵੈ ਨਾਮਾ ਭਏ ਨਿਹਕਾਮਾ, ਨਾਮਾ ਪ੍ਰਣ ਪ੍ਰਣਾਮ ਮਤਲਬ ਹੈ ਬੇਨਤੀ ਕਰਦਾ ਨਾਮਾ, ਪ੍ਰਣਵੈ ਨਾਮਾ
ਭਏ ਨਿਹਕਾਮਾ ਕੋ ਠਾਕ
ਪਏ ਨੇ ਕਾਮਾ, ਕਾਮਨਾ ਜਾਂ ਛੱਡਤੀ ਨਾ ਨਾਮੇ ਨੇ। ਨਾਮਾ ਕਹਿੰਦਾ ਮੈਂ ਇੱਛਾ ਹੀ ਛੱਡਤੀ। ਪਏ ਨੇ ਕਾਮਾ, ਨੇ ਕਾਮਾ ਹੋ ਕੇ ਕਾਮਨਾ ਤਿਆਗ ਕੇ ਹੁਣ ਕੁਛ ਕਹਿ ਰਿਹਾ।
ਕੋ ਠਾਕਰ ਕੋ ਠਾਕਰ ਕੋ ਦਾਸਾ ਰੇ।
ਕੋ ਠਾਕਰ ਕੋ ਦਾਸਾ ਰੇ। ਇੱਥੇ ਦਾਸ ਕੌਣ ਹੈ, ਠਾਕਰ ਕੌਣ ਹੈ? ਸਭੇ ਘਟ ਦਾ ਰਾਮ ਬੋਲਦਾ। ਕਿਹਦੇ ਮੂਹਰੇ ਜਾ ਕੇ ਨੱਕ ਰਗੜਦੇ ਹੋ, ਕਿਹਦੇ ਮੂਹਰੇ ਮੱਥਾ ਟੇਕਦੇ ਹੋ ਮੂਰਤੀ ਦੇ? ਠਾਕਰ ਕੌਣ ਹੈ, ਦਾਸ ਕੌਣ ਹੈ ਇੱਥੇ?
ਸਭੈ ਘਟ ਰਾਮ ਬੋਲਦਾ।
ਸਭੇ ਘਟ ਦਾ ਰਾਮ ਬੋਲਦਾ।
ਏਕਰ ਕੁੰਜ
ਤੁਸੀਂ ਮੂਰਤੀ ਮੂਹਰੇ ਜਾ ਕੇ ਨੱਕ ਰਗੜੀ ਜਾਂਦੇ ਹੋ, ਉੱਥੇ ਕੀ ਰੱਖਿਆ? ਆਪਣਾ ਰਾਮ ਨਹੀਂ ਦੇਖਿਆ, ਅੰਨੇ ਹੋ ਅੰਦਰ, ਅੰਨਾ ਅੰਦਰੋਂ। ਅੰਤਰਦੇਵ ਉਹ ਦੇਵਤਾ ਅੰਦਰ ਹੈ, ਨਾ ਜਾਣੇ ਅੰਧ। ਅੰਨਾ ਨਹੀਂ ਜਾਣਦਾ ਵੀ ਅੰਦਰ ਹੈ। ਓਏ ਉੱਥੇ ਹੈ ਨਹੀਂ ਜਿੱਥੇ ਨੱਕ ਰਗੜਦਾ, ਤੇਰੇ ਅੰਦਰ ਹੈਗਾ।
ਘਰ ਮੈਂ ਠਾਕੁਰ ਨਜ਼ਰ ਨਾ ਆਵੇ।
ਘਰ ਮੈਂ ਠਾਕਰ ਨਜ਼ਰ ਨਾ ਆਵੇ, ਗਲ ਮੈਂ ਪਾਹਨ ਲੈ ਲਟਕਾਵੇ, ਗਲ 'ਚ ਪੱਥਰ ਲੈ ਕੇ ਲਟਕਾ ਲਿਆ। ਇਹ ਅੰਨਿਆਂ ਦਾ ਕੰਮ ਹੈ, ਇਹ ਅੰਨਿਆਂ ਦੀ ਫੌਜ ਹੈ, ਅੰਨਿਆਂ ਦਾ ਧਰਮ ਹੈ।
ਅੰਨੇ ਕਰਨ ਵਾਲੇ ਗੁਰੂ ਨੇ। ਗੁਰੂ ਜਿਨ੍ਹਾਂ ਕੇ ਅੰਧਲੇ, ਸਿੱਖ ਵੀ ਅੰਧੇ ਕਰਮ ਕਰੇਣ। ਜਿਨ੍ਹਾਂ ਦੇ ਗੁਰੂ ਅੰਨੇ ਨੇ, ਉਹਨਾਂ ਦੇ ਚੇਲਿਆਂ ਨੇ ਵੀ ਅੰਨੇ ਹੀ ਕਰਮ ਕਰਨੇ ਨੇ। ਜਿਹੋ ਜਿਹਾ ਕਿਸੇ ਨੂੰ ਦੱਸਤਾ, ਉਹ ਜਿਹਾ ਹਨੇਰਾ ਢੋਈ ਜਾਂਦੇ ਨੇ। ਇਹ ਪੱਥਰ ਢੋਂਦੇ ਨੇ ਅੰਧਿਆਰੇ ਦੇ, ਅੰਧਿਆਰੇ ਦੇ ਪੱਥਰ ਨੇ। ਕਹਿੰਦਾ ਵੀ ਕੀ ਮਿਲੂਗੀ ਲੇਬਰ? ਕਹਿੰਦਾ ਅੱਧੇ ਪੱਥਰ ਤੇਰੇ, ਅੱਧੇ ਸਾਡੇ, ਢੋਈ ਜਾ। ਪੱਥਰੇ ਮਿਲਣੇ ਨੇ ਅੱਧੇ, ਹੋਰ ਨਹੀਂ ਕੋਈ ਮਿਲਣਾ। ਪੱਥਰ ਖਾ ਲਈ, ਪੱਥਰ ਪੂਜ ਕੇ ਪੱਥਰ ਖਾ ਲਈ। ਹੁਣ ਜੇ ਪੱਥਰ ਨੂੰ ਖਿਲਾਇਆ ਤਾਂ ਭੋਗ ਲਵਾਇਆ, ਜੇ ਪੱਥਰ ਬਣੇਗਾ ਤੈਨੂੰ ਭੋਗ ਲੱਗ ਜੂ। ਉਹਨੇ ਤਾਂ ਖਾਧਾ ਹੀ ਨਹੀਂ। ਜੇ ਕਦੇ ਜੇ ਕਦੇ ਉਹਨਾਂ ਨੂੰ ਖਿਲਾਉਂਦਾ ਨਾ ਗਰੀਬਾਂ ਨੂੰ, ਜਿਹੜੇ ਖਾਣੇ ਵਾਲੇ ਨੇ ਆਪੇ ਖਾ ਲੈਂਦੇ, ਆਪੇ ਖਾ ਲੈਂਦੇ, ਉਹਨਾਂ ਨੂੰ ਖਿਲਾਈਦਾ। ਜਿਨ੍ਹਾਂ ਨੂੰ ਕਿਰਪਾਨ ਦਾ ਭੋਗ ਲਵਾਈਦਾ ਉਹ ਨਹੀਂ ਖਾਂਦੇ ਹੁੰਦੇ। ਆਪਣੇ ਹੱਥੀਂਓ ਖਿਲਾ ਦਈਦਾ ਹੁੰਦਾ, ਉਹ ਚੰਗਾ ਹੁੰਦਾ ਖਾਣ ਵਾਲਿਆਂ ਨੂੰ, ਜਿਹੜੇ ਖਾ ਸਕਦੇ ਨੇ।